ਭਰਾਵਾਂ ਦਾ welcome ਹੋ ਗਿਆ ਜੀ ਸਾਡੇ YouTube channel pigeon unplug ਤੇ। ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ, ਠੀਕ ਠਾਕ ਜੀ? ਤੇ ਟੌਪਿਕ ਇਹ ਆ ਕਿ ਅੱਜ ਆਪਾਂ ਸਮਾਨ ਲੈ ਕੇ ਆਏ ਪੂਰਾ, ਜਿਸ ਤਰ੍ਹਾਂ ਪਾਣੀ ਆ, ਪਾਣੀ ਲੈ ਕੇ ਆਂਦਾ, ਉਸ ਤੋਂ ਬਾਅਦ ਹਾਜ਼ਮੇ ਦੀ ਗੋਲੀ ਲੈ ਕੇ ਆਂਦੀ ਆ। ਤੇ ਸੌਦੇ ਵੀ ਇੰਨੇ ਸਸਤੇ, ਮੈਂ ਤੁਹਾਨੂੰ ਕੀ ਦੱਸਾਂ। ਤੁਹਾਨੂੰ ਮੈਂ ਸਾਰਾ ਕੁਝ ਦਿਖਾਉਣਾ ਵਾ, ਕੀ ਕੀ ਲਿਆਂਦਾ, ਕੀ ਸਿਸਟਮ, ਕੀ ਸਮਾਨ, ਤੇ ਬੜਾ ਸਸਤਾ ਵੀਰ ਜੀ। ਐਵੇਂ ਨਾ ਚੱਕਰਾਂ 'ਚ ਪਾਓ ਲੋਕਾਂ ਦੇ 'ਚ, ਇੰਨੇ ਇੰਨੇ ਹਜ਼ਾਰਾਂ ਦੀਆਂ ਮਹਿੰਗੀਆਂ ਭਸਮਾਂ, ਜੇ ਆ ਵੋ ਆ। ਤੁਹਾਨੂੰ ਮੈਂ ਸਮਾਨ ਦੇ ਰੇਟ ਦੱਸੂਗਾ ਤਾਂ ਤੁਸੀਂ ਹੈਰਾਨ ਰਹਿ ਜਾਣਾ। ਤੇ ਸੀਜ਼ਨ ਮੈਂ ਪੂਰਾ ਕਬੂਤਰ ਉਡਾਉਣੇ, ਮਹਾਰਾਜ ਦੀ ਕਿਰਪਾ, ਮਹਾਰਾਜ ਬਾਬਾ ਦੀਪ ਸਿੰਘ ਸੁੱਖ ਰੱਖੇ ਐਸੇ ਨਾਲ ਹੀ। ਤੇ ਤੁਹਾਨੂੰ ਮੈਂ ਪੈਸੇ ਦੱਸੂਗਾ, ਤੁਸੀਂ ਹੈਰਾਨ, ਯਾਰ ਇੰਨਾ ਸਸਤਾ। ਵੀਰ, ਪੁਰਾਣੀ ਕਬੂਤਰਬਾਜੀ ਇੰਨੇ ਕੁ ਪੈਸਿਆਂ ਦੀ ਹੁੰਦੀ ਆ, ਤੇ ਲੋਕਾਂ ਨੇ ਹੁਣ ਅੱਗ ਲਾ ਦਿੱਤੀ ਆ। ਐਡੇ ਐਡੇ ਵੱਡੇ ਉਸਤਾਦ ਐਡੇ ਐਡੇ ਰੁਪਈਏ ਮੰਗਣ ਲੱਗ ਗਏ, ਇੰਨੀਆਂ ਮਹਿੰਗੀਆਂ ਦਵਾਈਆਂ ਬਣਾ ਕੇ ਦੇਣ ਲੱਗ ਗਏ, ਇਹਨਾਂ ਨੇ ਹਜ਼ਾਰਾਂ ਲੱਖਾਂ ਦੇ ਪਾਣੀ ਬਣਾ ਕੇ ਦੇਣ ਲੱਗ ਪਏ। ਦੱਸ, ਉਹਨੇ ਕਬੂਤਰ ਨੂੰ ਫੜ ਕੇ ਉਡਾ ਦੇਣਾ, ਕਬੂਤਰ ਨੇ ਆਪ ਵੀ ਉੱਡਣ ਵਾਲਾ ਹੋਣਾ ਚਾਹੀਦਾ ਕਿ ਇਹ ਤਾਂ ਮਾੜੀ ਜਿਹੀ ਸਪੋਰਟਿਵ ਚੀਜ਼ਾਂ ਹੁੰਦੀਆਂ ਸਪੋਰਟ ਦੇਣ ਵਾਸਤੇ, ਠੀਕ ਹੈ ਜੀ। ਤੇ ਇੱਕ ਨਾ ਮੈਂ ਤੁਹਾਨੂੰ ਸ਼ੌਂਕ ਕਰਾਉਣਾ ਅੱਜ। ਪਰਸੋਂ ਆਪਾਂ ਕਬੂਤਰ ਛੱਡੇ, ਤੁਹਾਨੂੰ ਦੱਸਿਆ ਸੀ ਜਿਸ ਤਰ੍ਹਾਂ, ਤੇ ਉਹ ਨਾ ਆਪਣੀ ਕਬੂਤਰੀ ਵਾਪਸ ਮੁੜ ਕੇ ਆਈ ਅੱਜ। ਵੇਖ ਲਓ ਵੀ ਪਰਸੋਂ ਰਾਤ ਰਹਿ ਗਈ, ਕੱਲ੍ਹ ਵੀ ਵੇਖ ਲਓ ਕਿੰਨੀ ਹਨੇਰੀ ਹੋਈ ਆ ਤੇ ਕਿੰਨਾ ਮੀਂਹ ਪਿਆ, ਤੇ ਅੱਜ 11 ਵਜੇ ਮੁੜ ਕੇ ਆ ਗਈ ਭੁੱਖਣ ਭਾਣੀ। ਤੁਹਾਨੂੰ ਮੈਂ ਸ਼ੌਂਕ ਕਰਾਉਣਾ, ਟੈਡੀ ਪੱਠੀ ਆ ਤੇ ਕਿਆ ਹੀ ਕਮਾਲ ਹੈ ਵੀ ਉਹਨੇ ਆਪਣੀ ਪੂਰੀ ਨਸਲ ਦਿਖਾਈ ਹੈ ਵੀ ਮੈਂ ਕਿਸੇ ਨਸਲ ਦੀ ਕਬੂਤਰੀ ਹੈਗੀ ਆ, ਮੈਂ ਕਿਸੇ ਇਹੋ ਜਿਹੇ ਮਾਂ ਬਾਪ ਦੀ ਆ ਜਿਹੜੇ ਆਪਣੇ ਮਾਲਕ ਦੀ ਪੂਰੀ ਵਫਾਦਾਰੀ ਨਾਲ ਖਿਦਮਤ ਕਰਦੇ ਆ। ਤੇ ਤੁਹਾਨੂੰ ਮੈਂ ਵਿਖਾਉਣਾ ਵਾ, ਇਹੋ ਹੀ ਨਸਲਾਂ ਹੁੰਦੀਆਂ ਵੀਰ ਜੀ, ਇਹੋ ਜਿਹੀ ਚੀਜ਼ਾਂ ਨੂੰ ਸੰਭਾਲਿਆ ਕਰੋ, ਇਹਨਾਂ ਨੂੰ ਵਧਾਓ, ਦੂਜਿਆਂ ਨਗਲਿਆਂ ਰੱਖਣ ਦਾ ਕੋਈ ਫਾਇਦਾ ਨਹੀਂ। ਜੋ ਜਿਹੜੇ ਕੰਮ ਦੇ ਕਬੂਤਰ ਨਾ ਥੋੜ੍ਹੇ ਬਹੁਤੇ ਗਿਣੇ ਚੁਣੇ, ਉਹਨਾਂ ਨੂੰ ਵਧਾ ਲਿਆ ਕਰੋ, ਬਸ ਆਪੇ ਤੁਹਾਡੀ ਕਬੂਤਰਬਾਜੀ ਪਾਰ। ਚੱਲਦੇ ਆਪਣੀ ਵੀਡੀਓ। ਸਭ ਤੋਂ ਪਹਿਲਾਂ ਤੁਹਾਨੂੰ ਵਿਖਾਉਣਾ ਵਾ ਮਾਦੀ ਦਾ ਸ਼ੌਂਕ, ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਣਾ ਵਾ ਪੂਰਾ ਸਿਸਟਮ ਜਿਹੜਾ ਆਪਾਂ ਲੈ ਕੇ ਆਏ। ਆ ਜਾਓ, ਚੱਲਦੇ ਹਾਂ ਆਪਾਂ ਟੌਪਿਕ ਅੱਗੇ। ਹਾਂਜੀ ਵੀਰ ਜੀ, welcome ਹੋ ਗਿਆ ਤੁਹਾਡਾ ਦੁਬਾਰਾ। ਪਰਮਾਤਮਾ ਦਾ ਨਾਂ ਚੱਲਣ ਡਿਆ ਵਾ, ਝੂਠ ਨਹੀਂ ਮਾਰਨਾ, ਰੱਬ ਨੂੰ ਜਾਨ ਦੇਣੀ ਆ। ਆਹ ਵੇਖੋ ਮਾਦੀ, ਟੈਡੀ ਮਾਦੀ ਆ। ਵੇਖੋ ਵੀਰ ਜੀ, ਪਰਸੋਂ ਦੀ ਗਈ ਆ, ਪਰਸੋਂ ਕਿੰਨਾ ਦਿਨ ਲੱਗਾ, 40 ਚੁਲੀ ਨੂੰ ਟੱਚ ਕਰਦਾ ਹੈ। ਤੇ ਉਦਣ ਇਹ ਆਈ ਨਹੀਂ, ਬਾਹਰ ਰਹਿ ਗਈ। ਤੇ ਆ ਕੱਲ੍ਹ ਦਾ ਦਿਨ ਪੂਰਾ ਮੀਂਹ ਪੈਂਦਾ ਰਿਹਾ, ਤੁਹਾਨੂੰ ਪਤਾ ਹੀ ਆ ਕਿੰਨਾ ਮੀਂਹ ਪਿਆ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ, ਬਹੁਤ ਗੜੇਮਾਰੀ ਵੀ ਹੋਈ, ਸੌਰੀ ਗੜੇਮਾਰੀ ਕਹਿ ਤਾ, ਬੜੀ ਤੇਜ਼ ਹਵਾਵਾਂ ਸਾਰਾ ਦਿਨ ਚੱਲੀਆਂ ਕੱਲ੍ਹ। ਤੇ ਉਸ ਤੋਂ ਬਾਅਦ ਮੀਂਹ ਬਹੁਤ ਪਿਆ, ਠੀਕ ਹੈ ਜੀ। ਕੱਲ੍ਹ ਵੀ ਨਹੀਂ ਆਈ ਇਹ। ਅੱਜ ਸਵੇਰੇ 11 ਵਜੇ ਮੈਂ ਹੈ ਨਹੀਂ ਘਰ, ਤੇ ਆ ਕੇ ਮੈਂ ਬੰਦ ਕੀਤੀ। ਆ ਵੇਖ ਲਓ ਵੀਰ ਜੀ, ਭੁੱਖੀ ਮਰੀ ਪਈ ਵਿਚਾਰੀ। ਤੇ ਐ ਨਾ ਮੈਂ ਜਦੋਂ ਆਇਆ ਇੱਕ ਵਾਰੀ ਫੇਰ ਉੱਡ ਗਈ ਤੇ ਐ ਠਾਪਾਂ ਮਾਰਨ ਡਈ ਫੇਰ ਆਪਣੇ ਘਰ ਨੂੰ ਵੇਖ ਕੇ। ਤੇ ਵੀਰ ਜੀ, ਆਹ ਹੁੰਦੀ ਨਸਲ, ਇਹੋ ਚੀਜ਼ ਸੰਭਾਲ। ਆ ਵੇਖੋ, ਮੈਂ ਤੁਹਾਨੂੰ ਇਹਦਾ ਸ਼ੌਂਕ ਵੀ ਕਰਾਉਣਾ ਵਾ। ਹਾਂਜੀ, ਹੁਣ ਮੈਂ ਤੁਹਾਨੂੰ ਇਹਦਾ ਸ਼ੌਂਕ ਵੀ ਕਰਾਉਣਾ। ਇਹ ਨਾ ਮੁੰਡਾ ਵਾ ਲਵ, ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਵੀਡੀਓ 'ਚ, ਤੁਹਾਨੂੰ ਇਹਦਾ ਸ਼ਾਇਦ ਸ਼ੌਂਕ ਵੀ ਕਰਾਵੇ, ਵੀਡੀਓ ਵੀ ਪਈ ਹੋਊ ਚੈਨਲ ਤੇ। ਤੇ ਇਹ ਮਾਦੀ ਉਹਦੇ ਘਰੋਂ ਮੇਰੇ ਕੋਲ ਆਈ। ਆ ਵੇਖੋ ਪੱਲਾ ਵੇਖੋ ਵੀਰ ਜੀ, ਆਹ ਵੇਖੋ ਖੰਭ ਪੂਰੇ ਇਹਦੇ ਹਵਾ ਨਾਲ ਲੜ ਲੜ ਕੇ ਕਿਹੋ ਜਿਹੇ ਹੋਏ ਪਏ। ਤੇ ਆਹ ਵੇਖੋ ਇੱਧਰ ਦਾ ਪੱਲਾ, ਤੇ ਮਹਾਰਾਜ ਸੁੱਖ ਰੱਖੇ, ਵਧੀਆ ਇਹਦਾ ਸਿਸਟਮ। ਹੁਣ ਪੂਰੀ ਪੋਟ ਰੱਜੀ ਪਈ ਆ ਪੂਰੀ ਦਾਣਿਆਂ ਨਾਲ। ਤੇ ਆਹ ਸੀਜ਼ਨ ਵਧੀਆ ਉੱਡ ਕੇ ਕਮਾਲ ਦਿਖਾਊਗੀ। ਆਹ ਖੁਦ ਨਿੱਕੀ ਜਿਹੀ ਰਿੰਗ ਪਈ ਸੀ ਪੈਰ 'ਚ, ਠੀਕ ਹੈ ਜੀ। ਤੇ ਪਤਾ ਨਹੀਂ ਹੁਣ ਜਾਂ ਕਿਸੇ ਨੇ ਫੜ ਲਈ ਪਰਸੋਂ ਜਾਂ ਫੇਰ ਕੱਲ੍ਹ ਰੱਖ ਛੱਡੀ, ਅੱਜ ਛੱਡੀ ਆ ਤੇ ਇਹਦੇ ਘਰ ਆ ਗਈ ਆ। ਅੱਖ ਵੇਖੋ ਵੀਰ ਜੀ, ਸ਼ੌਂਕ ਕਰੋ ਅੱਖ ਦਾ ਤੇ ਬਿਲਕੁਲ ਬੰਦ ਜੋੜ ਆ, ਆਹ ਉੱਪਰ ਜਾ ਕੇ ਜੋੜ ਲਗਾ ਪੂਰਾ ਬੰਦ ਤੇ ਐ ਕਿਸ਼ਤੀ ਨੁਮਾ ਹੱਡੀ ਬਿਲਕੁਲ ਰੱਜੀ ਪਈ ਹੁਣ ਦਾਣਿਆਂ ਨਾਲ, ਠੀਕ ਆ। ਤੇ ਆਹ ਵਾ ਮਾਦੀ, ਇਹਦਾ ਮੈਂ ਤੁਹਾਨੂੰ ਸ਼ੌਂਕ ਕਰਾਉਣਾ ਸੀ, ਤੁਹਾਨੂੰ ਸ਼ੌਂਕ ਕਰਾਇਆ ਵੇਖੋ। ਤੇ ਚਲੋ ਚੱਲਦੇ ਵੀਡੀਓ ਦੇ ਅਗਲੇ ਪਾਰਟ। ਹਾਂਜੀ ਵੀਰ ਜੀ, ਹੁਣ ਆਪਾਂ ਗੱਲ ਕਰਨ ਲੱਗੇ ਆ ਸੌਦੇ ਦੀ, ਵੀ ਜਿਸ ਤਰ੍ਹਾਂ ਮੈਂ ਕੁਛ ਵੀਡੀਓ ਪਾਤੀਆਂ ਵਾ ਆਪਣੇ ਚੈਨਲ ਤੇ, ਕੁਛ ਇੱਕ ਅੱਧੀ ਪਾ ਦੂੰਗਾ ਇੱਕ ਅੱਧੇ ਦਿਨ ਤੱਕ। ਸੰਭਾਲ ਦੀ ਗੋਲੀ ਕਿਵੇਂ ਸੈੱਟ ਕਰਨਾ ਉਹਨੂੰ ਉਹ, ਤੇ ਇੱਕ ਵੀਡੀਓ ਸ਼ਾਇਦ ਜੇ ਪਈ ਨਹੀਂ ਆ, ਪੈ ਜੂਗੀ ਉਹ ਵੀ ਇੱਕ ਅੱਧੇ ਦਿਨ ਤੱਕ, ਜਿਹਦੇ ਵਿੱਚ ਆ ਜਿਸ ਤਰ੍ਹਾਂ ਆਪਾਂ ਖੁਰਾਕ ਦਿੰਦੇ ਕਬੂਤਰ ਨੂੰ, ਤੇ ਇੱਕ ਫੱਕੀ ਤਿਆਰ ਕਰਨੀ ਆਪਾਂ ਜਿਹੜੀ ਕਬੂਤਰ ਦੇ ਦਾਣੇ ਨੂੰ ਪਚਾਵੇ, ਬਦਾਮਾਂ ਨੂੰ ਪਚਾਵੇ, ਸਵੇਰ ਨੂੰ ਕਬੂਤਰ ਬਿਲਕੁਲ ਖਾਲੀ ਹੋਵੇ। ਤੁਹਾਨੂੰ ਪਤਾ ਗਰਮੀ ਦੀ ਕਬੂਤਰ ਦਾ ਬਾਜੀ ਥੋੜ੍ਹੇ ਵੀ ਦਾਣੇ ਅੰਦਰ ਰਹਿ ਗਏ ਤੇ ਕਬੂਤਰ ਸਕਿੱਪ ਹੋ ਜਾਂਦਾ, ਉਹ ਨਹੀਂ ਜਿਉਂਦਾ, ਠੀਕ ਆ। ਤੇ ਉਹਦੇ ਤੋਂ ਹੀ ਵੀਡੀਓ ਬਣਾ ਕੇ ਮੈਂ ਕੁਛ ਪਾਤੀਆਂ, ਕੁਛ ਪੈਣ, ਤੇ ਉਹ ਮੈਂ ਸੌਦਾ ਸਾਰਾ ਲੈ ਕੇ ਆਂਦਾ ਤੇ ਤੁਹਾਨੂੰ ਮੈਂ ਦੱਸਦਾ ਵੀ ਸੌਦਾ ਆਇਆ ਕਿੰਨੇ ਦਾ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੇ ਕੁ ਦਾ ਆਇਆ ਹੋਊਗਾ ਸੌਦਾ, ਕਮੈਂਟ ਕਰਕੇ ਦੱਸੋ ਕਿੰਨੇ ਕੁ ਦਾ ਆ ਗਿਆ ਹੋਊਗਾ। ਤਿੰਨ ਚੀਜ਼ਾਂ ਤੇ ਵੇਖ ਲਓ ਮੈਂ ਕਿੰਨਾ ਕਿੰਨਾ ਸਮਾਨ, ਕੋਈ ਘੱਟ ਤੋਂ ਘੱਟ ਤਿੰਨ ਤਿੰਨ ਨੁਕਤੇ ਆ ਤੇ ਕੋਈ ਘੱਟ ਤੋਂ ਘੱਟ 40-50 ਚੀਜ਼ਾਂ ਹੋਣੀਆਂ। ਤੇ ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ ਵੀਰ ਜੀ, ਆਹ ਵੇਖੋ ਵੀਰ ਜੀ, ਸੌਦੇ ਆਏ ਪਏ ਆ ਪੂਰੇ। ਆਖੋ ਨਾਲੇ ਪਰਚੀਆਂ ਵੀ ਰੱਖਿਆ ਸਮਾਨ ਕਿੰਨੇ ਕਿੰਨੇ ਦਾ। ਆਹ ਨੰਬਰ 1 ਤੇ ਹੈਗਾ ਜੀ ਅਰਕ ਕਾਸ਼ਨੀ, ਅਰਕ ਮਕੋ, ਅੱਗੇ ਆ ਗਿਆ ਜੀ ਅਰਕ ਸੌਂਫ, ਅਰਕ ਗੁਲਾਬ ਤੇ ਚੁਰਕਾ। ਗਰਮੀ ਦੀ ਕਬੂਤਰਬਾਜੀ ਵੀਰ ਜੀ ਇਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ। ਇੱਕ ਦੋ ਅਰਕ ਜੇ ਹੋਰ ਆ, ਕੁਝ ਮਿਲੇ ਨਹੀਂ, ਉਹ ਆਪਾਂ ਲੈ ਆਵਾਂਗੇ ਅੱਗੇ। ਤੇ ਆਹ ਸੌਦੇ ਆ ਤਿੰਨ ਜੀ। ਆਹ ਨੰਬਰ 1 ਤੇ ਪਾਣੀ ਆ ਜਿਹੜਾ ਤੁਹਾਨੂੰ ਦੱਸਿਆ ਸੀ ਉਹ, ਤੇ ਆਹ ਨੰਬਰ 2 ਤੇ ਹੈਗੀ ਆ ਫੱਕੀ, ਜਿਹੜੀ ਕਬੂਤਰਾਂ ਦੀ ਜਿਹੜੀ ਰਿਹਾਇਸ਼ ਆ ਉਹਨੂੰ ਹਜਮ ਕਰਾਉਂਦੀ ਹੈ, ਖੁਰਾਕ ਨੂੰ ਹਜਮ ਕਰਾਉਂਦੀ ਹੈ ਤੇ ਅਗਲੇ ਦਿਨ ਕਬੂਤਰ ਬਿਲਕੁਲ 9 ਬਰ 9 ਖਾਲੀ ਕਰਕੇ ਸਵੇਰ ਤੱਕ ਦਿੰਦੀ ਹੈ। ਇਹਦੀ ਵੀਡੀਓ ਸ਼ਾਇਦ ਪੈ ਜਾਊਗੀ ਇੱਕ ਅੱਧੇ ਦਿਨ ਤੱਕ। ਤੇ ਆਹ ਵੀਰ ਜੀ ਹੈਗੀ ਆ, ਇਹਦੀ ਮੈਂ ਪਾਤੀ ਆ ਆਏ ਤੋਂ ਸੰਭਾਲ ਦੀ ਗੋਲੀ ਜਿਹੜੀ ਕਬੂਤਰੀ, ਠੀਕ ਹੈ ਜੀ, ਕਬੂਤਰਾਂ ਦੀ ਗੋਲੀ ਜਿਹੜੀ ਆਏ ਤੋਂ ਸੰਭਾਲ ਦੀ ਕਬੂਤਰਾਂ ਨੂੰ ਦੇਣੀ ਆ ਤੇ ਕਬੂਤਰ ਸਵੇਰ ਨੂੰ ਭਾਵੇਂ ਫੇਰ ਉਡਾ ਦਿਓ। ਤੇ ਆਹ ਹੈਗੇ ਜੀ ਵੀਰ ਜੀ ਸੌਦਿਆਂ ਦੇ ਰੇਟ, ਵੇਖ ਲਓ। ਆਹ ਜਿਹੜਾ ਸਭ ਤੋਂ ਇੱਧਰ ਵਾਲਾ ਵਾ, ਆਹ ਇਹਦੀ ਪਰਚੀ ਆ, ਇਹ ਆਇਆ ਜੇ ਵੇਖ ਲਓ ਤੁਹਾਡੇ ਸਾਹਮਣੇ 176 ਰੁਪਈਆਂ ਦਾ ਪਾਣੀ, ਠੰਡਾ ਪਾਣੀ ਜੀ 76 ਦਾ। ਹੁਣ ਵੇਖੋ ਜੀ, ਕਈ ਉਸਤਾਦ ਰੱਬ ਨੂੰ ਜਾਨ ਦੇਣੀ ਆ, ਬਾਬਾ ਬੋਲਣ ਡਿਆ ਪਿੱਛੇ, ਕੋਈ 1000 ਦਾ ਹੀ, ਕੋਈ 5000 ਦਾ, ਕੋਈ 10,000 ਦਾ ਹੀ, ਪਤਾ ਨਹੀਂ ਉਹ ਭਰਾ ਕਿਹੜੇ ਪਾਣੀ ਆ। ਅਸੀਂ ਤੇ ਇੰਨੇ ਨਾਲ ਹੀ ਆਪਣੀ ਗੇਮ ਚਲਾਈ ਜਾਂਦੇ, ਇੰਨੇ ਨਾਲ ਸਾਡਾ ਵਧੀਆ ਸ਼ੌਂਕ ਹੋ ਜਾਂਦਾ। ਤੇ ਆਹ ਹੈਗੀ ਜੇ ਵੀਰ ਜੀ 130 ਰੁਪਈਆਂ ਦਾ ਜਿਹੜਾ ਆਹ ਨੁਕਤਾ ਵਾ ਆਹ।
ਇਹ ਹੈਗਾ ਵਾ ਗੋਲੀ, ਇਹਦੀ ਮੈਂ ਵੀਡੀਓ ਪਾਤੀ ਆ। ਗੋਲੀ ਸੰਭਾਲ, ਜਦੋਂ ਆਏ ਨੂੰ ਕਬੂਤਰ ਨੂੰ ਸੰਭਾਲਦੇ ਨਹੀਂ ਤੇ ਸਵੇਰ ਨੂੰ ਕਬੂਤਰ 9 ਬਰ 9 ਹੋ ਜਾਣਾ। ਠੀਕ ਹੋ ਗਿਆ ਜੀ। ਇਹ ਆਇਆ ਜੀ 130 ਦਾ, 130 ਤੇ 176, ਇਹ ਤਾਂ ਮੈਂ ਬਾਅਦ ਟੋਟਲ ਕਰਕੇ ਦਿਖਾਉਣਾ। ਤੇ ਆਹ ਜਿਹੜੀ ਹੈਗੀ ਵਿਚਕਾਰਲੀ ਫੱਕੀ, ਇਹਦੀ ਵੀਡੀਓ ਸ਼ਾਇਦ ਪੈ ਜਾਊਗੀ ਇੱਕ ਅੱਧੇ ਦਿਨ ਤੱਕ। ਫੱਕੀ ਇਹਦਾ ਕੰਮ ਕੀ ਆ ਵੀ ਇਹ ਜਿਹੜੀ ਫੱਕੀ ਆ, ਇਹ ਜਦੋਂ ਤੁਸੀਂ ਕਬੂਤਰ ਨੂੰ ਦੇ ਦੇਣੀ ਆ ਤੇ ਕਬੂਤਰ ਨੇ ਦਾਣੇ ਜੋ ਬਦਾਮ ਆ ਬਿਲਕੁਲ ਸਹੀ ਤਰੀਕੇ ਨਾਲ ਆਪਣੇ ਚਲਾ ਜਾਣੇ ਆ ਤੇ ਕੋਈ ਸਵੇਰ ਤੱਕ ਰਿਹਾਇਸ਼ ਨਹੀਂ ਰਹਿਣੀ ਤੇ ਵਧੀਆ ਖੁਰਾਕ ਤੇ ਵਧੀਆ ਭੁੱਖ ਲਾਉਂਦੀ ਆ। ਇਹ ਕਿੰਨੇ ਦੀ ਹੈਗੀ ਜੀ? ਇਹ ਹੈਗੀ 113 ਰੁਪਈਆਂ ਦੀ। ਲਓ ਹੁਣ ਤੁਹਾਨੂੰ ਦਿਖਾਉਣਾ ਟੋਟਲ ਕਿੰਨੇ ਪੈਸੇ ਬਣੇ। ਆਹ ਲਓ ਵੀਰ ਜੀ, ਇਹ ਹੈਗੇ ਜੇ ਅਰਕ। ਅਰਕ ਕਿੰਨੇ ਕਿੰਨੇ ਦੇ ਆਏ, ਆਹ ਵੇਖ ਲਓ ਤੁਹਾਡੇ ਸਾਹਮਣੇ। ਇੱਕ, ਦੋ, ਪੰਜ ਅਰਕ ਜੋ। ਗੁਲਾਬ ਦਾ ਅਰਕ ਆਇਆ 5 ਰੁਪਈਆਂ ਦਾ, ਕਾਸ਼ਨੀ ਦਾ 30 ਦਾ, ਚੁਰਕਾ 35 ਦਾ, ਮਕੋ 30 ਦਾ, ਸੌਂਫ 25 ਦਾ ਤੇ ਕਾਂਜਵਾਨ 25 ਦਾ, 390 ਜਾਂ 91 ਦੇ ਬਣੇ ਅਰਕ। ਠੀਕ ਹੈ ਵੀਰ ਜੀ, ਹੁਣ ਮੈਂ ਤੁਹਾਨੂੰ ਦੱਸਦਾ ਵਾਂ ਟੋਟਲ ਸੌਦੇ ਕਿੰਨੇ ਦੇ ਆਏ। ਠੀਕ ਹੈ ਵੀਰ ਜੀ, ਇਹ ਵੀਰ ਜੀ ਟੋਟਲ ਸੌਦੇ ਹੈਗੇ ਜੋ 153 ਟੋਟਲ। ਤੁਹਾਨੂੰ ਹਿਸਾਬ ਲਾ ਕੇ ਦੱਸਦਾ ਵੀਰ ਜੀ, ਰੁਕ ਜਾਓ। ਹਾਂਜੀ ਵੀਰ ਜੀ, ਇਹ ਮੈਂ ਤੁਹਾਨੂੰ ਦੱਸਦਾ ਵਾਂ ਸਮਾਨ ਕਿੰਨੇ ਦਾ ਆਇਆ ਟੋਟਲ। 153 ਪਲੱਸ 391 ਦੇ ਅਰਕ ਪਲੱਸ 130 ਦਾ ਇੱਕ ਪਾਣੀ, ਇਹ ਹੋ ਗਿਆ ਜੀ 674 ਤੇ 176 ਰੁਪਈਆਂ ਦਾ ਇੱਕ ਸੌਦਾ ਆਇਆ ਆੜਾ। ਇਹ ਬਣ ਗਿਆ ਧਰ ਜੇ 774 ਤੇ 700, ਉਹ 850 ਦਾ ਵੀਰ ਜੀ ਆ ਸਾਰਾ ਸਮਾਨ ਜੇ। ਤੇ ਮਹਾਰਾਜ ਸੁੱਖ ਰੱਖੇ, ਇਹਦੇ ਨਾਲ ਆਪਾਂ ਆਪਣੇ ਸੀਜ਼ਨ ਦਾ ਵਧੀਆ ਸ਼ੌਂਕ ਕਰ ਲੈਣਾ। ਚਲੋ, ਲਿਖ ਕੇ ਤੇ ਕੋਈ ਦੇ ਨਹੀਂ ਸਕਦਾ ਵੀ ਮੇਰੇ ਸ਼ਾਮ ਨੂੰ ਬਹਿਣਗੇ ਜਾਂ ਮੈਂ ਸਾਰੀਆਂ ਬਾਜ਼ੀਆਂ ਜੱਜੂ, ਹਾਰਾਂ ਵੀ ਹੁੰਦੀਆਂ, ਜਿੱਤਾਂ ਵੀ ਹੁੰਦੀਆਂ, ਪਰ ਆਪਾਂ ਵਧੀਆ ਲੜਾਈ ਲੜਾਂਗੇ ਇਹਦੇ ਨਾਲ। ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਵਿਖਾਵਾਂਗੇ ਸਾਰਾ ਕੁਝ ਕਿ ਆਹ ਇੰਨੇ ਦਾ ਸਮਾਨ ਆਇਆ। ਤੇ ਝੂਠ ਮਾਰਨ ਨੂੰ ਲੋਕ ਜਿੰਨਾ ਮਰਜ਼ੀ ਮਾਰੀ ਜਾਣ। ਹਾਂਜੀ ਵੀਰ ਜੀ, ਤੇ ਝੂਠ ਮਾਰਨ ਨੂੰ ਲੋਕ ਜਿੰਨਾ ਮਰਜ਼ੀ ਮਾਰੀ ਜਾਣ ਵੀ ਮੈਂ ਆਹ ਲਿਆਂਦਾ ਈ, ਮੈਂ ਇੰਨੇ ਦਾ ਲਿਆਂਦਾ ਸਮਾਨ ਤੇ ਮੈਂ ਇੰਨੇ ਦਾ ਲਿਆਂਦਾ ਹੈ ਤੇ ਮੈਂ 1000 ਦਾ ਪਾਣੀ ਬਣਾਇਆ, 10,000 ਦਾ ਉਹ ਕੀਤਾ। ਤੇ ਯਾਰ ਬੱਚੇ ਵੀ ਪਾਲਣੇ ਆਪਾਂ, ਮਾਂ ਬਾਪ ਦੀ ਵੀ ਸੇਵਾ ਕਰਨੀ, ਘਰ ਵੀ ਵੇਖਣਾ, ਠੀਕ ਹੈ। ਕਬੂਤਰਾਂ ਨੂੰ ਖਵਾ ਕੇ ਤੇ ਫਿਰ ਰੱਬ ਨੂੰ ਕੀ ਮੂੰਹ ਵਿਖਾਵਾਂਗੇ ਯਾਰ, ਨਿਆਣੇ ਸਾਡੇ ਭਾਵੇਂ ਰੋਟੀਆਂ ਤੋਂ ਰੋਂਦੇ ਫਿਰਨ। ਇਹ ਕਰਕੇ ਆ ਸਸਤੀ ਜਿਹੀ ਸੌਖੀ ਕਬੂਤਰਬਾਜ਼ੀ ਦੇਸੀ ਚਲਾਓ। ਆਪਾਂ ਨੁਕਤੇ ਸਾਰੇ ਦੱਸੇ ਆ ਤੇ ਤੁਹਾਡਾ ਵੀ ਸ਼ੌਂਕ ਵਧੀਆ ਹੋ ਜਾਊਗਾ ਤੇ ਤੁਸੀਂ ਵੀ ਕਬੂਤਰਬਾਜ਼ ਜਿਹੜੇ ਵਧੀਆ ਖਿਡਾਰੀ, ਉਹਨਾਂ 'ਚ ਤੁਹਾਡਾ ਵੀ ਨਾਮ ਹੋਊਗਾ। ਪੁਰਾਣੇ ਟਾਈਮਾਂ ਦੇ ਲੋਕ ਤੇ ਯਾਰ ਇੰਨੇ ਇੰਨੇ ਮਹਿੰਗੀਆਂ ਥੋੜ੍ਹੀ ਚੀਜ਼ਾਂ ਲਿਆ ਕੇ ਦਿੰਦੇ ਉਦੋਂ। ਤੇ ਦੁਆਵਾਂ 'ਚ ਯਾਦ ਰੱਖਿਓ। ਵੀਡੀਓ ਵਧੀਆ ਤੋਂ ਵਧੀਆ ਆ ਰਹੀਆਂ ਆਪਣੇ ਚੈਨਲ ਤੇ, ਤੇ ਲਾਈਕ ਕਰੋ ਚੈਨਲ ਨੂੰ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਹੋ ਜਿਹੀ ਲੱਗੀ। ਚੈਨਲ ਦਾ ਨਾਮ pigeon unplug, ਜ਼ਰੂਰ ਲਾਈਕ ਕਰੋ, ਵੀਡੀਓ ਵਧੀਆ ਲੱਗਦੀਆਂ ਤੇ ਕਮੈਂਟ ਕਰਕੇ ਦੱਸਿਆ ਕਰੋ, ਤੇ ਅੱਗੇ ਤੋਂ ਤੁਹਾਡੇ ਵਾਸਤੇ ਹੋਰ ਵੀ ਵਧੀਆ ਤੋਂ ਵਧੀਆ ਆਪਾਂ ਵੀਡੀਓ ਲੈ ਕੇ ਆਵਾਂਗੇ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਵੀਡੀਓ ਸਮਾਪਤ ਕਰਦਾ, ਲੰਮੀ ਹੋ ਜਾਂਦੀ ਆ। ਧੰਨਵਾਦ, ਰੱਬ ਰਾਖਾ।